ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਇੰਨੀ ਜ਼ਿਆਦਾ ਸਾਹਮਣੇ ਸੇਕ ਪੈ ਰਿਹਾ, ਇੰਨਾ ਜ਼ਿਆਦਾ ਸੇਕ ਪੈ ਰਿਹਾ ਨਾ, ਬੁਰਾ ਹਾਲ ਹੋ ਰਿਹਾ। ਤੇ ਇੱਧਰ ਭਰਿੰਡੀਆਂ ਨਾ ਸਵੇਰ ਦੀਆਂ ਸੁੱਕਣੀਆਂ ਪਾਈਆਂ ਹੋਈਆਂ ਨੇ ਇੰਨੀ ਧੁੱਪ 'ਚ। ਧੁੱਪ 'ਚ ਤਾਂ ਬੰਦਾ ਸੁੱਕ ਜੇ, ਭਰਿੰਡੀਆਂ ਤਾਂ ਸੁੱਕੇ ਜਾਣਗੀਆਂ। ਤੇ ਹੁਣ ਅਸੀਂ ਉੱਧਰ ਪਿਛਲਾ ਵਿਹੜਾ ਹੈ ਜਿਹੜਾ ਸਾਡਾ, ਜਿੱਧਰ ਮੱਝਾਂ ਮੁੱਝਾਂ ਬੰਨੀਆਂ ਹੋਈਆਂ ਸੀ, ਉੱਧਰ ਜਾ ਕੇ ਹੁਣ ਇਹਨਾਂ ਨੂੰ ਚੀਰਦੇ ਆ, ਕਿਉਂਕਿ ਅੰਦਰ ਨਾ ਫਿਰ ਇੱਕ ਨਾ ਚੀਰਨੀਆਂ ਬੜੀਆਂ ਔਖੀਆਂ ਲੱਗਦੀਆਂ, ਚਿਪਚਿਪਾਹਟ ਚਿਪਚਿਪਾਹਟ ਹੋਈ ਜਾਂਦੇ ਨੇ ਹੱਥ। ਤੇ ਗਰਮੀਆਂ ਦੀ ਸੀਜ਼ਨ ਦੀ ਪਹਿਲੀ ਭਰਿੰਡੀ ਸਾਡੇ ਘਰ ਦੀ ਭਰਿੰਡੀ ਆ, ਤੁਹਾਨੂੰ ਦਿਖਾਉਂਦੀ ਆ ਮੈਂ। ਦੇਖੋ ਜੀ, ਇਹ ਸਾਡੇ ਘਰ ਦੀ ਭਰਿੰਡੀ ਹੈ, ਸੀਜ਼ਨ ਦੀ ਪਹਿਲੀ ਭਰਿੰਡੀ। ਬਾਹਰ ਤਾਂ ਬਹੁਤ ਮਹਿੰਗੀ ਹੈ, ਪਰ ਘਰ ਤਾਂ ਸਾਡੇ ਸਸਤੀ ਓ ਮਿਲ ਜਾਂਦੀ ਹੈ। ਜਿੰਨੀ ਕੁ ਬਾਹਰ ਰੇਟ ਹੋਊਗਾ, ਬਸ ਉਹ ਤੇ ਅੱਧ ਤੁਹਾਨੂੰ ਘਰੇ ਮਿਲ ਜੂ। ਉਹ ਖਿੰਡ ਗਈ, ਖਿੰਡ ਗਈ, ਖਿੰਡ ਗਈ, ਖਿੰਡ ਗਈ। ਇੱਕ ਪਾਸੇ ਨਾ ਭਰਿੰਡੀਆਂ ਦੀ ਪਰਾਤ ਚੱਕੀ ਹੋਈ ਹੈ ਤੇ ਦੂਜੇ ਪਾਸੇ ਪਤੀਲਾ ਚੱਕਿਆ ਹੋਇਆ ਹੈ। ਪਤੀਲਾ ਕਿਹੜਾ ਹੈ? ਆਹ ਵਾਲਾ ਛੋਟਾ ਪਤੀਲਾ। ਇਹਨੂੰ ਮੈਂ ਇਹ ਥੱਲੇ ਤਾਂ ਨਹੀਂ ਤਾਰ ਸਕਦੀ, ਮੈਨੂੰ ਐ ਵੀ ਧਰਤੀ ਤੱਤੀ ਨਾ ਹੋਵੇ, ਫਿਰ ਇਹ ਅੱਡੀਆਂ ਚੱਕ।
ਲੈ ਸੈਂਡਲ ਪਾ।
ਇੱਕ ਪਾਸੇ ਪਰਾਤ, ਦੂਜੇ ਪਾਸੇ ਪਤੀਲਾ, ਛੋਟਾ ਪਤੀਲਾ।
ਲੈ ਸੈਂਡਲ ਪਾ। ਲੈ ਜੂਬੀ ਪਾਈ, ਜੂਬੀ ਪਾਈ ਸੈਂਡਲ ਪਾ।
ਲੈ ਕਰ।
ਪਤੀਲੇ ਤੇ ਯਾਦ ਆਇਆ, ਪਤੀਲਾ ਮਾਂਜਣਾ ਹੀ ਭੁੱਲ ਗਈ ਮੈਂ, ਉਹ ਪਿਆ ਐਵੇਂ ਹੀ ਲਟਕ ਰਿਹਾ।
ਤੂੰ ਐ ਤੇ ਬੈਠ, ਐ ਤੇ ਬੈਠ। ਉਹ ਤੇਰੀ ਪੁੱਟੀ ਕਰਕੇ ਬਿਠਾਣਾ।
ਓਏ, ਤੂੰ ਪੁੱਠੇ ਕੰਮ ਨਾ ਕਰੇਗਾ ਯੂਵੀ।
ਸੈਂਡਲ ਪਾ ਪਹਿਲਾਂ, ਫਿਰ ਮੰਜੀ ਲਿਆਉਣਾ ਚੱਕ ਕੇ।
ਓਏ, ਗਿਰ ਜੂਗੀ, ਗਿਰ ਜੂਗੀ ਉਹ, ਗਿਰ ਜੂਗੀ ਉਹ।
ਸੈਂਡਲ ਪਾ ਪੁੱਤ, ਸੈਂਡਲ, ਸੈਂਡਲ।
ਉਹਨੂੰ ਕਿਉਂ ਵਿਚਾਰੇ ਨੂੰ ਦੁਖੀ ਕਰਿਆ? ਇਹ ਗਿਰ ਜਾਂਦੀ ਹੈ ਇਹ,
ਜੁਜੂ,
ਹਰ ਇੱਕ ਉੱਚੀ ਚੀਜ਼ ਪਤੇ ਗਿਰ ਜੂਗੀ ਮੈਂ।
ਲੈ ਪਾ ਸੈਂਡਲ, ਸੈਂਡਲ ਪਾ ਪਹਿਲਾਂ।
ਭਲਾ ਭਲਾ ਬੂ
ਧਰਤੀ ਤੱਤੀ ਆ।
ਜੇ ਧਰਤੀ ਤੇ ਵੀ ਬਿਠਾਨੇ ਗਿੱਗੀ।
ਆਇਓ ਵੀ ਉਧਰ ਤੇ ਪੀੜੀ ਚੱਕ ਲਿਆ, ਦੋਹੇ ਪੀੜੀਆਂ ਜੀਆਂ ਚੱਕ ਲਿਆ ਮੜਿਆ ਜਾ ਜਾ। ਤੇ 1:30 ਵਜੇ ਨਾ ਮੈਨੂੰ ਤਾਂ ਲੱਗਦਾ ਝੂਠ ਝਾਟ ਬੋਲ ਕੇ ਛੁੱਟੀ ਲੈ ਆਇਆ।
ਨਹੀਂ,
ਨਹੀਂ, ਬੁਖਾਰ ਤਾਂ ਹੋਣਾ, ਬੁਖਾਰ ਸੀਟ ਚੱਲ ਰਹੀ ਆ ਹੁਣ ਬੁਖਾਰ ਦੀ।
ਤੁਹਾਨੂੰ ਤਾਂ ਹਮੇਸ਼ਾ ਝੂਠ ਹੀ ਲੱਗਦਾ ਨਾ।
ਜੱਦਾ ਆਇਆ ਜੱਦਾ ਹੀ ਟੀਵੀ ਮੂਹਰੇ ਬੈਠ। ਇਹ ਸਬਜ਼ੀ ਚਰਾਣ ਆਇਆ ਪਤੰਦਰ। ਇੱਧਰ ਤੇ ਹੀ ਆ ਜਾ, ਇੱਧਰ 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 ਇੱਧਰ। B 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 B. ਪਹਿਲਾਂ ਚੀਰ, ਹਾਂ ਚਲੋ ਉਹੀ ਚੀਰ ਦੋ ਪਹਿਲਾਂ, ਇਕੱਠੇ ਹੀ ਚੀਰ ਦੋ, ਤੜਕਾ ਲਾਣਾ ਪਹਿਲਾਂ। ਗਵਾਰ ਪਿੱਟੀ ਜਾਵਾਂ ਅੰਨੇ। ਭਰਿੰਡੀਆਂ ਨਾ ਸੁੱਕ ਸੁੱਕ ਕੇ ਪਿੱਸੀਆਂ ਜੀਆਂ ਹੋ ਗਈਆਂ, ਸਵੇਰ ਦੀਆਂ ਧੁੱਪ 'ਚ ਪਾਈ ਵੀਆਂ ਹੈ।
ਕੱਚੀਆਂ ਬਾਹਰੇ ਪਈਆਂ ਸਵੇਰ ਦੀ।
ਨਾ ਦੁਪਹਿਰੇ ਪਾਈ ਦੀਆਂ, ਫਿਰ ਐ ਤਾਂ ਵੀ ਪਾਣੀ ਸੁੱਕ ਜੂਗਾ।
ਫਿਰ ਐ ਤਾਂ ਵੀ ਉਹ ਹੋ ਗਿਆ, ਢਿੱਲੜ ਜੀਆਂ ਹੋ ਗਈਆਂ ਦੇਖੋ ਧੁੱਪ 'ਚ ਮੁਰਝਾ ਗਈਆਂ ਜਿਵੇਂ ਨਾ।
ਕੱਚੀਆਂ ਨੇ। ਕੱਚੀਆਂ।
ਹਾਏ ਆ ਦੇਖੋ
ਪਰ ਬਾਹਰ ਕੱਢਦੀ ਤਾਂ ਕੱਟ ਕੇ।
ਸਪਰੇਅ ਕਰਨ ਵਾਲੀ ਆ ਇਹਨਾਂ ਦੀ।
ਆ ਗਲੀ ਹੋਈ ਆ। ਘਰ ਦੀ ਪਹਿਲੀ ਭਰਿੰਡੀ ਤੇ ਪਹਿਲੀ ਭਰਿੰਡੀ 'ਚ ਸੁੰਡਾ ਨਿਕਲ ਗਿਆ। ਬਿਨਾਂ ਸਪਰੇਅ ਬਿਨਾਂ ਦਵਾਈ ਵਾਲੀ ਆਹ ਭਰਿੰਡੀ, ਕੋਈ ਦਵਾਈ ਨਹੀਂ ਹੈ, ਕੋਈ ਸਪਰੇਅ ਨਹੀਂ ਹੈ।
ਤਾਂ ਹੀ ਤਾਂ ਹੀ। ਅਬੂ ਅਬੂ ਦੇ ਰਹਾ ਕਿਵੇਂ ਟੱਪ ਰਿਹਾ।
1.5 ਕਿਲੋ ਭਰਿੰਡੀ ਹੋ ਗਈ ਹੈ ਨਾ, 1.5 ਕਿਲੋ ਭਰਿੰਡੀ ਆ। ਥੋੜੀ ਜਿਹੀ ਮੁਰਝਾ ਜੇ ਵੀ ਗਈ, ਥੋੜੀ ਜਿਹੀ ਵੱਡੀਆਂ, ਫਿਰ ਉਹਨਾਂ ਜੇ ਥੋੜੀ ਛੋਟੀ ਚੀਰੂੰਗੇ ਲਾਲਾਂ ਹੀ ਛੱਡ ਜਾਂਦੀ ਆ।
ਲੰਬੇ ਕਾ ਚੀਰਨੀ ਨਹੀਂ ਸੜਦੀਆਂ।
ਨਹੀਂ ਛੱਡ ਦਿੰਦੀ ਆ।
ਨਾ ਐਡੀ ਬੜੀ ਵੀ ਨਾ ਚੀਰ, ਉਹ ਵੀ ਨੀ ਵਧੀਆ ਲੱਗਦੀ, ਰਿੱਝਦੀ ਨੀ ਹੈਗੀ।
ਪਿਛਲੇ ਸਾਲ ਵੀ ਤਾਂ ਮੈਂ ਲੰਬੀ ਚੀਰੇ ਕਰਦੀ ਸੀ।
ਲੰਬੀ ਸੋਹਣੀ
ਉਹ ਤਾਂ ਮੈਂ ਤੇਰੀ ਗੱਲ ਮੰਨ ਲਈ, ਬਾਹਲੀ ਲੰਬੀ ਵੀ ਨਾ ਹੋਵੇ, ਬਾਹਲੀ ਛੋਟੀ ਵੀ ਨਾ ਹੋਵੇ।
ਬਸ ਐਡੀ ਠੀਕ ਆ
ਹਾਂ, ਜਿਹੜੇ ਬਾਹਲੀਆਂ ਲੰਬੀਆਂ ਵੀ ਨੀ ਸਵਾਦ ਲੱਗਦੀਆਂ ਫਿਰ।
ਬਾਹਲੀ ਲੰਬੀ ਨੀ ਸੋਹਣੀ ਲੱਗਦੀ।
ਨਾ, ਜ਼ਿਆਦਾ ਲੰਬੀਆਂ ਥੋੜੀ ਚੀਰ ਰਹੀ ਐ, ਉਹ ਫਿਰ ਲਾਲਾਂ ਜਿਹੀਆਂ ਛੱਡ ਦਿੰਦੀ ਆ, ਮੈਂ ਤਾਂ ਥੋੜੀ ਜਿਹੀ ਵੱਡੀ ਕਰੀ ਆ।
ਹੂੰ। ਉਹੀ ਤਾਂ ਕਹਿ ਰਿਹਾ, ਬਾਹਲੀ ਛੋਟੀ ਵੀ ਨਾ ਹੋਵੇ, ਬਾਹਲੀ ਬੜੀ ਵੀ ਨਾ ਹੋਵੇ।
ਪਹਿਲਾਂ ਬੀਬੀ ਜਦ ਪੁਰਾਣੇ ਘਰ ਚ ਇੰਨੀ ਇੰਨੀ ਕੁ ਚੀਰੇ ਕਰਦੀ ਸੀ, ਮਾੜੀ ਮਾੜੀ ਐਨੀ ਐਨੀ ਆ, ਫਿਰ ਸਾਰੀ ਬੀਬੀ ਇੰਨੀ ਬਰੀਕ ਚੀਰਦੀ ਤੀ, ਲਾਲਾ ਛੱਡ ਜਾਂਦਾ ਤਾਂ ਸਬਜ਼ੀ ਲਾਲੀ ਛੱਡ ਜਾਂਦੀ ਤੀ।
ਅੱਜ ਤਾਂ ਬਰੀਕੇ ਚੀਰਦੇ ਆ। ਬੀਬੀ ਤਾਂ ਜਮੇ ਆ, ਤਾਂ ਜਮੇ ਬਰੀਕ ਆ। ਉਹ ਲੰਬੀ ਜੋ ਮੁੱਛ ਦਾ ਵੱਢ ਦੇ।
ਵੜਦੀ
ਓਏ ਓਏ, ਬਸ ਬਸ ਕਾਰੀਗਰ।
ਦੂਆ ਯੂਵੀ ਤਾਂ ਭੱਜ ਗਿਆ, ਇਹਨੂੰ ਉਰੇ ਇੱਕ ਸਮਾਨ ਵੱਢਣ ਨੂੰ ਛੱਡ ਗਿਆ।
ਆ ਨੀ ਖੁੱਲਦੀ। ਢੋਲੀ ਖੋਲਣ ਲੱਗੇ।
ਓਏ ਇਹਨੂੰ ਨਾ ਮੈਸਾਂ ਦੇ ਕੰਮਾਂ 'ਚ ਬਹੁਤ ਇੰਟਰਸਟ ਰਹਿੰਦਾ ਏ। ਬਈ ਅੱਜ ਨਾ ਗਰਮੀਆਂ ਦੀ ਫੀਲਿੰਗ ਜੀ ਆ ਰਹੀ ਆ, ਅੱਗ ਪੈ ਰਹੀ ਆ ਬਾਹਰ ਲੋ ਪੂਰੀ ਤਰ੍ਹਾਂ ਹਨਾ, ਧੁੱਪ ਬਹੁਤ ਪੈ ਰਹੀ ਆ, ਬਹੁਤ ਜ਼ਿਆਦਾ ਧੁੱਪ।
ਧੁੱਪ ਪੈ ਰਹੀ ਹੈ।
ਦਾਦੂ ਆ, ਦਾਦੂ ਕਿੱਥੇ ਦੇਖਿਆ ਇਹਨੂੰ? ਉਰੇ ਤਾਂ ਹੈ ਨਹੀਂ।
ਉਹ ਖਾਲਾ ਦੇ ਕੇ ਜਮੇ ਮਕਲਾਈਆਂ ਜਿਹੀਆਂ ਤੇਰੇ ਤਾਂ।
ਅੱਛਾ ਮੈਂ ਕਲਾਈਆਂ, ਮੈਂ ਕਿ ਮਕਲਾਈਆਂ ਤੇ ਧੁੱਪ ਨੇ ਕਰੀਆਂ, ਮੈਂ ਥੋੜੀ ਕਰੀਆਂ।
ਆਇਆ ਇਹਨਾਂ ਦੂਰ ਥੋੜਾ ਧੁੱਪ ਚ।
ਵੀ ਪਾਣੀ ਸੁੱਕ ਲੂਗਾ, ਦੇਖੋ ਪਾਣੀ ਸੁੱਕ ਵੀ ਗਿਆ। ਆ ਦੇਖ ਮਾੜਾ ਜਿਹਾ ਹੈਗਾ ਪਾਣੀ, ਮਾੜਾ ਜਿਹਾ ਹੈਗਾ। ਗਿੱਲੀਆਂ ਨਹੀਂ ਭਰਿੰਡੀਆਂ ਰਹਿਣੀਆਂ ਚਾਹੀਦੀਆਂ। ਪਤਾ ਕੀ ਹੈ, ਜਿਹੜੀ ਸਬਜ਼ੀ ਐਨ ਸੁੱਕੀ ਵੀ ਹੋਊਗੀ, ਉਹ ਐਨ ਸੁੱਕੀ ਬਹੁਤ ਵਧੀਆ ਬਣਦੀ ਆ, ਪਾਣੀ ਨਹੀਂ ਛੱਡਦੀ ਹੈਗੀ ਉਹ,
ਹੋਰ ਫਿਰ ਪਾਣੀ ਵਾਲੀ ਤਾਂ ਹੋ ਨਹੀਂ ਚੀਜ਼ ਲੜਾ ਛੱਡ ਦਿੰਦੀ।
ਲਾਲਾ ਜਿਹਾ ਛੱਡ ਦਿੰਦੀਆਂ ਨੇ। ਦਾਦੂ ਹੈ
ਥੱਲੇ ਨਾ ਗਿਰ ਜੀ।
ਹੈ ਤੂੰ ਦੇਖ ਕੇ ਆਇਆ ਏ। ਤੇ ਸਾਡੇ ਆ ਦੇਖਿਓ, ਸੁਣ ਨੇੜੇ ਆ ਕੇ ਦਿਖਾਈ ਨਾ, ਕੱਟ ਨਹੀਂ ਰਹੀ, ਤੁਹਾਨੂੰ ਦਿਖਾ ਰਹੀ ਐ।
ਆ ਪਰਾਂ ਕਰਕੇ ਕੱਟ। ਫਿਰ ਉਹ ਹੋ ਜੂਗਾ।
ਗਲੀ ਗਲੀ ਕਰਕੇ ਵਿੱਚ ਨੂੰ ਨਿਕਲਦਾ ਹੈ।
ਉਸ ਸਪਰੇ ਕਰ ਦਿੰਦੇ।
ਸਾਰੀ ਉਹ ਜਿਹੜੀ ਭਰਿੰਡੀ ਚ ਸੁੰਡਾ ਹੈ, ਉਹ ਸਾਰੀ ਭਰਿੰਡੀ ਗਲੀ ਹੋਈ ਆ।
ਡੀ ਚ ਮਾਂ ਬੀਬੀ ਲੈ ਜਾ ਨਾਲ।
ਦਵਾਈ
ਬੀਬੀ ਨੂੰ ਕਿਹਨਾਂ ਨੂੰ?
ਦੋਨਾਂ ਨੂੰ ਲੈ ਜਾ ਇਹਨਾਂ ਨੂੰ, ਮਨਦੀਪ ਨੂੰ।
ਯੂਵੀ ਨੂੰ ਵੀ ਲੈ ਜਾ,
ਉਹ ਜੂ ਵੀ ਸੱਜ।
ਮੈਂ ਅੱਕ ਕੇ ਜਾਂਦੇ ਫਿਰ।
ਯੂਵੀ ਦੇ ਵੀ।
ਹੁਣ ਤਾਂ ਉਹਦਾ ਮੁੰਡਾ ਮਿਲ ਜੂ ਉੱਥੇ ਘੋਲੇ।
ਉਹ ਬਾਬਾ ਮਿਲ ਜੂਗਾ ਯਾਰ, ਕੋਈ ਕੰਮ ਹੁੰਦਾ ਤੁਸੀਂ ਆਹੀ ਤੁਹਾਡਾ ਉਹ ਹੁੰਦਾ ਏ, ਕਦੇ ਕੋਈ ਹੋ ਗਿਆ ਢਿੱਲਾ, ਕਦੇ ਕੋਈ ਹੋ ਗਿਆ।
ਵੀ ਜਦ ਖਾ ਲੈ ਵੀ ਫਿਰ ਹੱਥ ਨੂੰ ਹਨੇਰਾ ਹੋ ਜਾਊਗਾ।
ਹੋਰ
ਹਾਂ, ਆਹੀ ਕੰਮਾਂ ਹੁੰਦੇ ਨੇ ਤੁਹਾਡੇ ਕੋਲ।
ਹੋ ਜਾ। ਇਹ ਤੇ ਕਈ ਵਾਰ ਕੋਈ ਸੁੰਡਾ ਭੱਬੂ ਕੁੱਤਾ ਹੁੰਦਾ।
ਪਲੇਟ ਪਤਾ ਨਹੀਂ ਕਿੱਥੇ ਆ।
ਇੱਧਰ ਆ ਜਾ।
ਪਲੇਟ ਪਰ
ਮਿਲੀ ਨਹੀਂ।
ਆਓ।
ਲੋ ਜੀ, ਭਿੰਡੀਆਂ ਚੀਰ ਲਈ, ਇਹ ਤਾਂ ਅਸੀਂ ਕੱਲ੍ਹ ਨੂੰ ਬਣਾਵਾਂਗੇ। ਤੇ ਬਾਕੀ ਹੈ ਹੁਣ ਆਲੂ ਉਬਲਣੇ ਧਰਨੇ ਨੇ।
ਆਲੂ ਤਾਂ
ਸ਼ਾਮ ਨੂੰ ਅਬੂ ਜਾਊਗਾ ਗੁਰਦੁਆਰੇ, ਸਵਾ ਘੰਟਾ ਗੁਰਦੁਆਰੇ ਚ ਲਾ ਕੇ ਆਊਗਾ ਇਹ। ਪਰ ਦੁਖੀ ਨਹੀਂ ਇਹਨੇ ਕੱਲ ਕਰਿਆ ਭੋਰਾ ਵੀ ਥੋੜਾ ਜਿਹਾ, ਬਸ ਥੋੜਾ ਜਿਹਾ। ਯੂਵੀ ਦੀ ਗੋਦੀ 'ਚ ਟੱਪਦਾ ਇਹ, ਮੇਰੀ ਗੋਦੀ 'ਚ ਤਾਂ ਇਹ ਆਰਾਮ ਨਾਲ ਬੈਠਾ ਰਹਿੰਦਾ। ਮੈਂ ਪਾਠ ਕਰੀ ਜਾਂਦੀ ਆ, ਬੈਠਾ ਰਹਿੰਦਾ ਹੈ।
ਹਾਂ ਅਬੂ। ਓ
ਹੋਰ ਜਾਂ ਯੂਵੀ ਉਹ ਕਰਦਾ ਨਾ ਵੀ ਮੇਰੀ ਗੋਦੀ 'ਚ ਬੈਠ, ਫੇਰ ਟੱਪਦਾ ਏ। ਸਬਜ਼ੀ ਬਣਾਉਣੀ ਆ, ਤੂੰ ਉਰੇ ਆ ਜਾ। ਕਿਆ ਕਰ ਰਿਹਾ, ਕਿਆ ਕਰ ਰਿਹਾ ਅਬੂ? ਜੀ ਆਪਾਂ ਭਿੰਡੀਆਂ ਲਈਆਂ ਚੀਰ, ਪਰਾਤ ਭਰੀ ਹੋਈ ਸੀਗੀ, ਦੇਖੋ ਥੋੜੀ ਜਿਹਾ ਨਿਕਲ ਗਈਆਂ ਕਿਉਂਕਿ ਧੁੱਪ 'ਚ ਨਾ ਸੁੱਕ ਜੇ ਗਈਆਂ, ਲੀਸੀਆਂ ਜਿਹੀਆਂ ਹੋ ਗਈਆਂ। ਤੇ ਇਹ ਬਣਾਉਣੀਆਂ ਸਵੇਰ ਨੂੰ। ਹੁਣ ਆਲੂ ਧਰੇ ਨੇ, ਆਲੂ ਉਬਲਣੇ, ਆਲੂ ਪਕੌੜਿਆਂ ਦੀ ਸਬਜ਼ੀ, ਤੇ ਬਾਕੀ ਸਵੇਰ ਦੀ ਥੋੜੀ ਜਿਹੀ ਬਚੀ ਹੋਈ ਉਹ ਵੀ ਲੱਗ ਜੂਗੀ। ਇੱਧਰ ਆਪਣੀ ਸਬਜ਼ੀ ਨਾ ਮੈਂ ਤੁਹਾਨੂੰ ਇੱਕ ਅੱਧੇ ਦਿਨ ਤੱਕ ਟੂਰ ਕਰਾਉਂਗੀ ਨੇੜੇ ਨੇੜੇ ਤੇ, ਨੇੜੇ ਨੇੜੇ ਤੇ। ਇੱਧਰ ਸ਼ਿਮਲਾ ਮਿਰਚ ਲੱਗੀ ਹੋਈ, ਇੱਧਰ ਭਿੰਡੀਆਂ, ਤੇ ਭਿੰਡੀਆਂ ਉਹ ਸਾਡੀਆਂ ਹੁਣ ਘਰ ਦੀਆਂ ਨੇ ਪਹਿਲੀਆਂ ਸੀਜ਼ਨ ਦੀਆਂ। ਤੇ ਉੱਧਰ ਲੋਬੀਆ ਲੱਗਿਆ ਹੋਇਆ। ਮੈਂ ਤੁਹਾਨੂੰ ਨੇੜੇ ਤੇ ਨਾ ਸਾਰੀ ਵੀਡੀਓ ਥੱਲੇ ਉਤਰ ਕੇ ਇੱਕ ਦਿਨ ਦਿਖਾਉਂਗੀ, 2-4 ਦਿਨ ਨੂੰ, ਜਦ ਸਬਜ਼ੀ ਹੋਰ ਲੱਗ ਜੂਗੀ। ਇੱਕ ਵਾਰ ਅਸੀਂ ਭਿੰਡੀਆਂ ਤੋੜ ਲਈਆਂ, ਮੈਂ ਦੂਜੀ ਵਾਰ ਲੱਗਣਗੀਆਂ ਨਾ, ਮੈਂ ਤੁਹਾਨੂੰ ਵੀਡੀਓ ਸਾਰੀ ਸਬਜ਼ੀਆਂ ਦੀ ਬਣਾਉ। ਤੇ ਪਿੱਛੇ ਉਹ ਮਾਸੀ ਜੀ ਉੱਧਰ ਕਹਿਣ ਲੱਗ ਗਏ ਸੀਗੇ ਵੀਡੀਓ ਬਣਾ ਰਹੀ, ਮੈਂ ਕਿਹਾ ਹਾਂਜੀ, ਕਿਉਂਕਿ ਪਿੱਛੇ ਕੱਪੜੇ ਪਾ ਲਏ ਤੇ ਸੁੱਕਣੇ। ਜਦ ਨਾ ਪਿੰਡ ਚਲੋ ਆਪਣੇ ਤਾਏ ਚਾਚੇ ਦਾ ਆਪਣਾ ਪਤਾ ਹੀ ਆ ਹਨਾ, ਤੇ ਆਪਾਂ ਬੋਲਣਾ ਵੀ ਉਹਨਾਂ ਸਾਹਮਣੇ ਵੀ ਥੋੜ੍ਹੇ ਸੰਗ ਨਹੀਂ ਲੱਗਦੀ, ਪਰ ਕਦੇ ਕਦੇ ਲੱਗਦੀ ਆ, ਪਰ ਉਹ ਜ਼ਿਆਦਾ ਨਹੀਂ ਲੱਗਦੀ ਹੈਗੀ। ਪਰ ਜਦ ਪਿੰਡ 'ਚੋਂ ਹਨਾ ਕੋਈ ਵੀ ਆਪਾਂ ਪਿੰਡ 'ਚ ਵੀਡੀਓ ਬਣਾਉਂਦੇ ਆ ਜਾਂ ਬਾਹਰ ਜਾ ਕੇ ਬਣਾਉਂਦੇ ਆ, ਕੋਈ ਹਨਾ ਅਣਜਾਣਾ ਸਾਹਮਣੇ ਜਾਂ ਰਿਸ਼ਤੇਦਾਰ ਸਾਹਮਣੇ, ਥੋੜ੍ਹਾ ਜਿਹਾ ਉਹ ਲੱਗਦਾ। ਜਿਨ੍ਹਾਂ ਸਾਹਮਣੇ ਬਣਾਉਂਦੇ ਆ ਅੱਗੇ ਤਾਂ ਬਣਾਉਂਦੇ ਹੀ ਆ, ਜਿਨ੍ਹਾਂ ਸਾਹਮਣੇ ਆਪਾਂ ਕਦੇ ਕਦੇ ਬਣਾਉਣੀ ਆ ਨਾ, ਉਹਨਾਂ ਸਾਹਮਣੇ ਥੋੜ੍ਹੀ ਅੱਜ ਵੀ ਸੰਗ ਲੱਗਦੀ ਆ। ਦੇਖੋ ਨਾਲੇ 2-2.5 ਸਾਲ ਹੋ ਗਏ ਲੱਗਿਆਂ ਨੂੰ। ਚਲੋ ਹੁਣ ਮੈਂ ਨਾ ਸਮਾਨ ਲੈ ਜਾ ਅੰਦਰ ਚੱਕ ਕੇ, ਤੇ ਮੈਂ ਹੁਣ ਉਧਰੋਂ ਅੰਬੀ ਤੋੜ ਕੇ ਲਿਆਨੀ ਐ। ਅੰਬੀ ਦੀ ਚਟਣੀ ਦੀ ਵੀਡੀਓ ਨਹੀਂ ਤੁਹਾਨੂੰ ਦਿਖਾਉਂਦੀ ਬਣਾਉਂਦੀ, ਫਿਰ ਤੁਸੀਂ ਕਹੋਗੇ ਵੀ ਦੀਦੀ ਤੁਸੀਂ ਰੋਜ਼ੇ ਚਟਣੀ ਖਾਂਦੇ ਹੋ। ਰੋਜ਼ੇ ਨਹੀਂ ਖਾਂਦੇ ਜੀ, ਸਬਜ਼ੀ ਖਾਂਦੇ ਆ। ਮੈਂ ਕਿਹਾ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ।
ਸਵੇਰੇ ਨਾ ਉੱਠਣ ਸਾਰ ਜੀ ਨਹੀਂ ਕਰ ਰਿਹਾ ਤਾਂ ਉੱਠਣ ਨੂੰ, ਪੂਰਾ ਵੀ ਜੀ ਕਰ ਰਿਹਾ, ਕਿਉਂਕਿ ਰਾਤ ਨੂੰ ਦਵਾਈ ਲੈ ਕੇ ਪਈ ਹੋਈ ਸੀ। ਬੈਠ ਕੇ ਬਣਾ ਫੋਨ ਨਹੀਂ ਚੱਕ ਹੁੰਦਾ। ਆ ਮੌਸਮ ਹੈਗਾ ਏ ਵੀ ਸਬਜ਼ੀ ਚੁੱਲ੍ਹੇ ਤੇ ਬਣਾਉਣ ਦਾ। ਸਬਜ਼ੀ ਤਾਂ ਅੰਦਰ ਹੀ ਬਣੂਗੀ, ਸਬਜ਼ੀ ਰੋਟੀ ਸਾਰਾ ਕੁਝ ਅੰਦਰ ਹੀ ਬਣੂਗਾ, ਬਾਹਰ ਕੋਈ ਮੌਸਮ ਨਹੀਂ ਹੈਗਾ। ਤੇ ਭਰਿੰਡੀਆਂ ਜਿਹੜੀਆਂ ਕੱਲ ਚੀਰੀਆਂ ਸੀਗੀਆਂ, ਭਰਿੰਡੀ ਬਣਾਉਣੀਆਂ ਨੇ ਹੁਣ ਸਵੇਰੇ। ਸਬਜ਼ੀ ਨਹੀਂ ਬਣਦੀ ਮਹਾ ਉਰੇ।
ਅੰਦਰੇ ਬਣਾ ਦੇ
ਹੈਂ,
ਅੰਦਰੇ ਬਣਾ ਦੇ ਗੈਸ ਪਰ।
ਤਾਂ ਬਹੁਤ ਹਵਾ ਚੱਲ ਰਹੀ ਆ।
ਉਰੇ ਨੀ ਅੱਗ ਮੱਚਦੀ ਆ।
ਹਵਾ ਹੀ ਬਹੁਤ ਚੱਲ ਰਹੀ ਆ।
ਪੂਰਾ ਚੱਲ ਰਿਹਾ।
ਮੈਂ ਕਿਹਾ ਚਲ ਬਾਹਰ ਗੱਠੇ ਚੀਰ ਲੈ ਜਾਂਦੀ ਆ, ਅੰਦਰ ਫੋਲਕੇ ਫੋਲਕ ਜੇ ਹੋਈ ਜਾਂਦੇ ਨੇ, ਫਿਰ ਭਰਿੰਡੀ ਅੰਦਰ ਬਣਾ ਲਾਂਗੇ। ਇੰਨਾ ਕੁ ਬਹੁਤ ਆ ਨਾ।
ਬਹੁਤ ਥੋੜਾ ਹੋਰ ਪਾ ਲਾ ਫਿਰ, ਨਰਮ ਨਰਮ ਜਿਹਾ ਰਹਿ ਜਾਂਦੇ ਨੇ ਭਿੰਡੀਆਂ।
ਨਹੀਂ ਨਹੀਂ ਨਹੀਂ, ਕੱਲ ਨਾ ਸ਼ਿਮਲਾ ਮਿਰਚ 'ਚ ਜ਼ਿਆਦਾ ਪੈ ਗਿਆ ਮੇਰੇ ਤੇ, ਬਹੁਤ ਤੇਲ ਹੋ ਗਿਆ ਤਾਂ।
ਪਰ ਵਧੀਆ ਵੀ ਬਹੁਤ ਲੱਗੀ ਆ।
ਕੀ?
ਸਵਾਦ ਵੀ ਸਬਜ਼ੀ ਕਿੰਨੀ ਤੀ।
ਹਾਂ
ਹੂੰ।
ਬਸ
ਫਿਰ ਐਂ ਨਰਮ ਰਹਿੰਦੀ ਆ ਸਬਜ਼ੀ ਜਾਂ ਸੁੱਕ ਜੇ ਜਾਂਦੀ ਆ, ਕੈੜੀ ਜਿਹੀ ਹੋ ਜਾਂਦੀ ਆ।
ਕਿ ਵਾਧੂ ਧੀ ਧੀ ਕਹਿ ਰਹੀ
ਤੇਲ।
ਧੀ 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 ਤੇਲ ਹਰ ਕੀ ਡੋਲਣਾ ਹੀ ਹੁੰਦਾ ਏ, ਕਿਉਂਕਿ ਸਬਜ਼ੀ ਤੋਂ ਤਾਂ ਆਪਾਂ ਤੇ ਖਾਇਆ ਹੀ ਨਹੀਂ ਜਾਂਦਾ।
ਨਹੀਂ ਫਿਰ ਉਹ ਤਾਂ ਠੀਕ ਆ, ਪਰ ਸਬਜ਼ੀ ਨਰਮ ਰਹਿੰਦੀ ਆ ਉਹਦੇ ਨਾਲ ਜਿੰਨੇ ਆਪਾਂ।
ਇਹ ਰਹੀ ਆਪਣੀ ਭਰਿੰਡੀ ਲਿੱਸੀ ਹੋਈ, ਸੁੱਕੀ ਹੋਈ। ਇਹ ਰਹੇ ਆਪਣਾ ਕੌਲਾ ਪਿਆਜ਼ਾਂ ਦਾ। ਹੁਣ ਪਹਿਲਾਂ ਤੁਸੀਂ ਦੱਸੋ, ਭੁੰਨ ਤਾਂ ਮੈਂ ਹੁਣ ਲੈਣੇ ਵੀ, ਕਮੈਂਟਾਂ 'ਚ ਦੱਸ ਦਿਓ ਵੀ ਪਹਿਲਾਂ ਪਿਆਜ਼ ਭੁੰਨੇ ਕਰਦੇ ਕਿ ਫਿਰ, ਕਿਉਂਕਿ ਨਾ ਜਦ ਵੀ ਕੋਈ ਆਪਾਂ ਸਬਜ਼ੀ ਬਣਾਉਂਦੇ ਆ ਨਾ, ਤਾਂ ਸਭ ਦੇ ਬਣਾਉਣ ਦਾ ਤਰੀਕਾ ਜਿਹੜਾ ਉਹ ਅਲੱਗ-ਅਲੱਗ ਹੁੰਦਾ ਹੈ। ਕੋਈ ਕਿਵੇਂ ਬਣਾਉਂਦਾ, ਕੋਈ ਕਿਵੇਂ ਬਣਾਉਂਦਾ। ਤਾਂ ਕਰਕੇ ਮੈਂ ਤਾਂ ਹੀ ਕਹਿ ਰਹੀ ਹਾਂ ਵੀ ਤੁਸੀਂ ਵੀ ਦੱਸ ਦਿਓ ਤੁਸੀਂ ਕਿਵੇਂ ਬਣਾਉਂਦੇ ਹੋ। ਮੈਂ ਤਾਂ ਪਹਿਲਾਂ ਪਿਆਜ਼ ਭੁੰਨੂਗੀ, ਫਿਰ ਜਦ ਪਿਆਜ਼ ਲਾਲ ਲਾਲ ਜਿਹੇ ਹੋਣ ਲੱਗ ਜਾਣਗੇ, ਫਿਰ ਮੈਂ ਵਿੱਚ ਸਾਰੀ ਭਰਿੰਡੀ ਪਾ ਦੂੰਗੀ। ਫਿਰ ਬਾਅਦ 'ਚ ਜਦ ਭਰਿੰਡੀ ਵੀ ਨਰਮ ਹੋ ਜੂਗੀ, ਫਿਰ ਲੂਣ ਮਿਰਚ ਮਸਾਲੇ ਜਿਹੜੇ ਆਪਾਂ ਪਾਉਂਦੇ ਆ, ਮਸਾਲੇ ਤਾਂ ਕੋਈ ਹੁੰਦੇ ਨਹੀਂ, ਮਸਾਲੇ ਤਾਂ ਆਪਾਂ ਕੋਈ ਪਾਉਂਦੇ ਨਹੀਂ। ਜੀਰਾ ਹੁੰਦਾ, ਜੀਰਾ ਵੀ ਖਤਮ ਹੋ ਗਿਆ। ਤੇ ਤੇਲ ਵੀ ਇੱਧਰ ਆਪਣਾ ਧੂੰਆਂ ਛੱਡਣ ਲੱਗ ਗਿਆ। ਇਹ ਤੇ ਪਹਿਲਾਂ ਜ਼ਿਆਦਾ ਧੂੰਆਂ ਛੱਡ ਜੇ, ਧੂੰਆਂ ਧੂੰਆਂ ਹੋ ਜੇ,
ਦੇਖੀ ਹੌਲੀ।
ਧੂੰਆਂ ਧੂੰਆਂ ਹੋ ਜੇ ਸਾਰੇ ਘਰ 'ਚ। ਆਪਾਂ ਪਿਆਜ਼ਾਂ ਨੂੰ ਤੇਲ ਦੇ ਵਿੱਚ ਸੁੱਟ ਦਈਏ। ਪਿਆਜ਼ ਜ਼ਿਆਦਾ ਨਹੀਂ ਹੋ ਗਏ ਹੈਂ?
ਠੀਕ ਨੇ, ਵਧੀਆ ਜਿੰਨੇ ਪਿਆਜ਼ ਭਰਿੰਡੇ ਵੀ ਘੱਟੇ ਨੇ ਨਾ ਫਿਰ।
ਨਹੀਂ, ਫਿਰ ਜਦ ਭਿੰਡੀਆਂ ਦੀ ਸਬਜ਼ੀ ਬਣਾਉਣੀ ਆ, ਫਿਰ ਪਿਆਜ਼ ਤਾਂ ਭਿੰਡੀ ਵੀ ਤਾਂ ਦਿਖਣੀ ਚਾਹੀਦੀ ਹੈ, ਪਿਆਜ਼ ਤੇ ਥੋੜ੍ਹੀ ਦਿਖਣੇ ਚਾਹੀਦੇ।
ਕਿਉਂਕਿ ਉਰੇ ਵੈਸੇ ਵੀ ਇਸ ਸਾਡੇ ਘਰ 'ਚ ਜਿਹੜੀ ਵੀ ਚੀਜ਼ ਬਣਦੀ ਆ ਇਸ ਘਰ 'ਚ ਸਾਡਾ ਪਰ ਮਤਲਬ ਵੀ ਜਿਹੜੀ ਜਿਹੜੀ ਚੀਜ਼, ਮਤਲਬ ਜਿਹੜੀ ਸਬਜ਼ੀ ਬਣਦੀ ਆ, ਉਹ ਸਬਜ਼ੀ ਘੱਟ ਦਿਖੂਗੀ, ਗਠੇ ਗੁਠੇ ਦੂਏ ਆਲੂ ਉਲੂ ਜ਼ਿਆਦਾ ਦਿਖੂ।
ਹੂੰ।
ਜਿਵੇਂ ਸ਼ਿਮਲਾ ਮਿਰਚ ਬਣਾਉਂਦੇ, ਸ਼ਿਮਲਾ ਮਿਰਚ ਘੱਟ ਦਿਖੂਗੀ, ਗੋਭੀ ਬਣਾਉਂਗੇ, ਗੋਭੀ ਘੱਟ ਦਿਖੂਗੀ, ਆਲੂ ਜ਼ਿਆਦਾ ਦਿਖੂ, ਹਨਾ?
ਹੋਰ।
ਆਪਣਾ ਘਰ ਦਾ ਰੀਤੀ ਰਿਵਾਜ ਆਹੀ ਹੈ।
ਮੁੱਲ ਦੀ ਹੁੰਦੀ ਆ ਨਾ ਉਹ।
ਕਈ ਵੀਡੀਓ ਦੇਖ ਕੇ ਹੱਸਣਗੇ, ਕਈ ਸੋਚਣਗੇ, ਕਈ ਬੋਲਣਗੇ।
ਮੁੱਲ ਦੀ ਸਬਜ਼ੀ ਵੀ ਹੁੰਦੀ ਆ ਨਾ ਫਿਰ ਤਾਂ ਆਲੂ ਘੱਟ।
ਨਾ, ਆਹ ਤਾਂ ਘਰ ਦੀ ਆ ਭਿੰਡੀ, ਮੁੱਲ ਦੀ ਕਿੱਥੇ ਆ?
ਪਹਿਲਾਂ ਜਿਹੜੀ ਤੂੰ ਗੱਲ ਕਰਦੀ ਆ ਸਭ ਨਾ।
ਉਹ ਮੁੱਲ ਦੀ ਹੁੰਦੀ ਆ, ਆਹ ਤਾਂ ਘਰ ਦੀਆਂ ਭਿੰਡੀਆਂ ਬਈ ਸਾਡੀਆਂ।
ਹਾਂ। ਸ਼ਿਮਲਾ ਮਿਰਚ ਆਲੂਆਂ ਬਿਨਾਂ ਨਹੀਂ ਬਣਦੀ, ਭਿੰਡੀ ਗੱਠਿਆਂ ਬਿਨਾਂ ਨਹੀਂ ਬਣਦੀ।
ਜਿੱਦਣ ਇਹ ਤੋਂ ਵੀ ਜ਼ਿਆਦਾ ਉਤਰਨ ਲੱਗ ਗਈ, ਉਦਣ ਪਿਆਜ਼ ਜਿਹੜੇ ਐਨੇ ਪਾਏ ਆ, ਆ ਪਿਆਜ਼ ਅੱਧ ਅੱਧ ਘਟਾ ਦਾਂਗੇ।
ਉੱਦਣ ਘਟਾ ਦਾਂਗੇ। ਉੱਦਣ ਘਟਾ ਦਾਂਗੇ ਫਿਰ, ਉਹਦੇ ਅੱਜ ਜ਼ਿਆਦਾ ਪੈ ਗਏ।
ਹਾਂ, ਹਜੇ ਐ ਵੀ ਬਣਾਉਂਦੇ ਆ ਹੁਣ ਦੋ ਟਾਈਮ ਦੀ ਕੋਸ਼ਿਸ਼ ਕਰਦੇ ਆ ਵੀ ਦੋ ਟਾਈਮ ਸਬਜ਼ੀ ਨਾਲ ਸਰ ਜੇ, ਇੱਕ ਦੋ ਟਾਈਮ, ਕਿਉਂਕਿ ਨਾ ਹਵਾ ਰੋਜ਼ ਚੱਲਦੀ ਆ, ਦੋ ਟਾਈਮ ਬਣਦੀ ਨਹੀਂ ਹੈਗੀ। ਵੀ ਹੁਣ ਦੇਖੋ, ਹੁਣ ਅੰਦਰ ਬਣਾਉਣੀ ਪੈ ਰਹੀ ਆ ਕਿੱਥੇ ਤੋਂ। ਅਬ ਨੂੰ ਹੁਣ ਉੱਠਣਾ ਚਾਹੀਦਾ ਤਾਂ ਹਵਾ ਚੱਲ ਰਹੀ ਆ ਠੰਡੀ ਠੰਡੀ ਹੈ।
ਪਿਆ ਉਹ ਤਾਂ ਹਲੇ ਪਿਆ।
ਹੁਣ ਉੱਠਦਾ ਤਾਂ ਐਨ ਮਸਤੀ ਕਰਦਾ ਠੰਡੀ ਹਵਾ 'ਚ, ਐਨੇ ਨੂੰ ਹੋਰ ਤੇਜ਼ ਹੋ ਜਾਣੀ, ਧੁੱਪ ਚੜ ਜਾਣੀ।
ਹੋਰ ਹੋਰ।
ਹੁਣ ਠੰਡੇ ਠੰਡੇ ਮੌਸਮ 'ਚ ਮਸਤੀ ਕਰੀ, ਠੰਡੇ ਠੰਡੇ ਮੌਸਮ 'ਚ ਤਾਂ ਮਸਤੀ ਕਰੀ ਜਾਂਦੀ ਹੈ। ਹੈਂ? ਹਾਂ, ਟਿਕਣਾ ਤਾਂ ਨਹੀਂ ਹੈ। ਅੱਜ ਛੁੱਟੀ ਹੈ ਨਾ, ਫਿਰ ਸਾਰੇ ਕਹਿੰਦੇ ਨੇ ਵੀ ਇੱਕ ਦੋ ਕਮੈਂਟ ਆਉਂਦਾ ਵੀ ਤੁਸੀਂ ਯੂਵੀ ਨੂੰ ਜੀ ਬੋਲਿਆ ਨਾ ਕਰੋ ਜ਼ਿਆਦੇ, ਹਨਾ? ਤੁਸੀਂ ਇਹਦੇ ਨਾਲ ਇੱਕ ਦਿਨ ਕੱਟ ਕੇ ਤਾਂ ਦੇਖੋ। ਇਹ ਉਹ ਹਰਕਤਾਂ ਕਰਦਾ ਏ ਜਿਹਤੇ ਸਾਰਿਆਂ ਨੂੰ ਇਤਰਾਜ਼ ਹੁੰਦਾ ਵੀ ਆਹ ਹੁਣ ਤੂੰ ਨਿਆਣਾ ਨਹੀਂ ਹੈ, ਹੁਣ ਤੂੰ ਸਿਆਣਾ ਹੋ ਗਿਆ, ਸਿਆਣਾ ਬਣ ਜਾ। ਪਰ ਇਹ ਸਿਆਣਾ ਨਹੀਂ ਬਣਦਾ ਹੈਗਾ, ਛੋਟੀਆਂ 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 ਹਰਕਤਾਂ ਕਰੀ ਹੋ ਜਾਂਦਾ ਏ। ਕੈਮਰੇ ਦੀ ਵੀਡੀਓ ਤਾਂ ਇੱਕ ਅੱਧੇ ਮਿੰਟ ਦੀ ਬਣਨੀ ਹੁੰਦੀ ਆ ਵੀਡੀਓ, ਸਾਰੀ ਦਿਹਾੜੀ ਇਹਨੂੰ ਦੇਖ। ਆਹ ਦੇਖੋ ਕਿਆ ਕਰ ਰਿਹਾ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਨਾਲੇ ਹੱਸ ਰਿਹਾ, ਦੰਦ ਕੱਢ ਰਿਹਾ, ਨਾਲੇ ਉਰੇ ਮਿੱਟੀ ਡਾ ਰਿਹਾ, ਨਾਲੇ ਦੰਦ ਕੱਢ ਰਿਹਾ। ਛਿੱਤਰਾਂ ਨਾਲੇ ਹੋਊਗਾ। ਬੋਲੇ ਨਾ, ਬੋਲ ਤੈਨੂੰ ਜਿੱਦਣ ਦਾ ਸਕੂਲ ਲੱਗਿਆ ਉਦਣ ਤੇ ਹੀ ਕਹਿ ਰਹੇ ਆ ਵੀ ਬੋਲ ਨਾ ਜ਼ਿਆਦੇ। ਲਓ ਜੀ, ਭਿੰਡੀਆਂ ਆਪਾਂ ਪਾਤੀਆਂ, ਇਹਨਾਂ ਨੂੰ ਮੈਂ ਮਿਕਸ ਕਰਦਾ। ਬਸ ਹੁਣ ਤਾਂ 10 ਕੁ ਮਿੰਟ ਲੱਗਣਗੇ, ਇਹ ਤੋਂ ਵੱਧ ਟਾਈਮ ਨਹੀਂ ਲੱਗਦਾ।
ਲਓ ਜੀ, ਹੁਣ ਮੈਂ ਨਾ ਰੋਟੀ ਲਾਹਣ ਲੱਗ ਗਈ। ਰੋਟੀ ਮਤਲਬ ਰੋਟੀ ਤਾਂ ਅੰਦਰ ਲਾ ਰਹੇ ਆ, ਤੁਹਾਨੂੰ ਪਹਿਲਾਂ ਹੀ ਦੱਸਿਆ ਤਾਂ ਵੀ ਹਵਾ ਇੰਨੀ ਜ਼ਿਆਦਾ ਤੇਜ਼ ਚੱਲ ਰਹੀ ਹੈ ਬਾਹਰ, ਅੰਦਰ ਗੇਟ ਭੰਨ ਰਹੀ ਹੈ, ਮਿੱਟੀ ਘੱਟਾ ਆ ਰਿਹਾ ਤੇ ਪੋਚਾ ਲਾਤਾ। ਹੁਣ ਮੈਂ ਲਾਉਣ ਲੱਗੀ ਹਾਂ ਰੋਟੀ, 8:15, 8:30 ਹੋਣ ਵਾਲੇ ਆ ਬਸ। ਤੇ ਮੈਂ ਨਾ ਭਿੰਡੀਆਂ ਦੀ ਸਬਜ਼ੀ ਨਾਲ ਲੱਛੇ ਪਰੌਂਠੇ ਲਾਉਣ ਲੱਗੀ ਹਾਂ। ਹੁਣ ਲੱਛੇ ਪਰੌਂਠੇ ਬਣੂਗੇ ਕਿਵੇਂ, ਉਹ ਤੁਹਾਨੂੰ ਮੈਂ ਦਿਖਾਵਾਂ, ਨੇੜੇ ਕਰਕੇ ਦਿਖਾਵਾਂ। ਬਹੁਤ ਸਵਾਦ ਲੱਗਦੇ ਨੇ, ਕੋਈ ਵੀ ਸਬਜ਼ੀ ਹੋਵੇ ਹਨਾ, ਜੇ ਲੱਛਾ ਪਰੌਂਠਾ ਹੋਵੇ, ਹਾਏ ਹਾਏ, ਬਹੁਤ ਵਧੀਆ ਲੱਗਦਾ। ਯੂ ਵੀ ਤਾਂ ਖਾਣਾ ਲੱਛਾ ਪਰੌਂਠਾ ਭਿੰਡੀ ਦੀ ਸਬਜ਼ੀ ਨਾਲ। ਸਭ ਤੋਂ ਪਹਿਲਾਂ ਆਪਾਂ ਰੋਟੀ ਵੇਲ ਲੈਣੀ। ਜਿਹੜਾ ਸਿੰਗਲ ਪੇੜਾ ਆਪਾਂ ਰੋਜ਼ ਰੋਟੀ ਲਈ ਲੈਂਦੇ ਆ ਨਾ, ਉਹ ਤੇ ਬਸ ਉਹ ਕਰ ਲੈਣਾ, ਮਤਲਬ ਵੀ ਡਬਲ ਪੇੜਾ ਲੈ ਲੈਣਾ ਤੇ ਉਹਦੇ ਬਾਅਦ ਵੇਲ ਕੇ ਲਾ ਲੈਣਾ ਘੀ। ਮੈਂ ਲਾਤਾ ਘੀ ਤੇ ਇਹਨੂੰ ਐ ਮੋੜ ਕੇ ਬਸ ਐ ਮੋੜੀ ਜਾਣਾ। ਨੀਚੇ ਚਿੜ ਰਹੀ ਹੈ ਕਿਉਂਕਿ ਮੈਂ ਪਹਿਲਾਂ ਸੁੱਕਾ ਆਟਾ ਲਾਣਾ ਭੁੱਲ ਗਈ ਸੀ। ਚਲ ਕੋਈ ਗੱਲ ਨਹੀਂ, ਮੈਂ ਐਕਸਪੀਰੀਅੰਸ ਮੇਰਾ ਵਧੀਆ ਹੈ ਲੱਛੇ ਪਰੌਂਠੇ ਵਾਲਾ, ਇਸ ਕਰਕੇ ਮੈਂ ਕੋਈ ਵੀ ਉਹ ਨਹੀਂ ਕਰਦੀ, ਗਲਤੀ ਨਹੀਂ ਕਰਦੀ। ਫਿਰ ਉਹ ਤੋਂ ਬਾਅਦ ਇਹਨੂੰ ਐਵੇਂ ਮੋੜ ਲੈਣਾ, ਐਵੇਂ ਮੋੜ ਕੇ ਫਿਰ ਜਿਹੜੀ ਆਹ ਵਾਲੀ ਚੁੰਝ ਹੋਊਗੀ ਨਾ, ਇਹਨੂੰ ਐਵੇਂ ਉੱਤੇ ਐਵੇਂ ਪ੍ਰੈਸ ਕਰ ਲੈਣਾ, ਇਹਨੂੰ ਪ੍ਰੈਸ, ਤੇ ਉਹ ਤੋਂ ਬਾਅਦ ਆਟੇ 'ਚ ਲਪੇਟ ਲੈਣਾ ਚੰਗੀ ਤਰ੍ਹਾਂ ਐਨ, ਕਿਉਂਕਿ ਨਾ ਫਿਰ ਇਹ 'ਚ ਘੀ ਲਾਇਆ ਵਾ ਜਿਹੜਾ, ਉਹ ਫਿਰ ਨਾ ਥੱਲੇ ਸੈਲਫ ਨਾਲ ਚਿੜੀ ਜਾਂਦਾ ਹੈ। ਹੋਰ ਲਾ ਲੈਣਾ ਇਹਨੂੰ ਘੀ। ਲੱਛੇ ਪਰੌਂਠਿਆਂ ਨੂੰ ਨਾ ਮਤਲਬ ਟਾਈਮ ਬਹੁਤ ਲੱਗਦਾ ਏ, ਇਹ ਤਾਂ ਆਪਾਂ ਹੋਟਲਾਂ 'ਚ ਖਾ ਕੇ ਖੁਸ਼ ਹਾਂ। ਤੇ ਹੁਣ ਆਪਾਂ ਪਾ ਦਈਏ, ਲਓ ਜੀ, ਹੁਣ ਆਪਾਂ ਨਾ ਇਹਦੇ ਆਲੇ ਦੁਆਲੇ ਪਾ ਦਈਏ ਘੀ। ਇੱਕ ਪਰੌਂਠਾ ਆਪਾਂ ਬਣਾ ਲਿਆ, ਇਹ ਦੂਜਾ ਏ। ਧੂੰਆਂ ਨਾ ਇੱਕ ਅੰਦਰ ਆ, ਕਿਉਂਕਿ ਸਾਡੇ ਨਾ ਚਿਮਨੀ ਨਹੀਂ ਲੱਗੀ ਹੋਈ, ਧੂੰਆਂ ਬਹੁਤ ਜ਼ਿਆਦਾ ਹੁੰਦਾ ਹੈ। ਜਿੰਨਾ ਘੀ ਲਾਉਂਗੇ ਜਾਂ ਪਰੌਂਠੇ 'ਚ ਜਿੰਨਾ ਜ਼ਿਆਦਾ ਘੀ ਹੋਊਗਾ, ਉਨਾ ਹੀ ਪਰੌਂਠਾ ਕ੍ਰਿਸਪੀ ਬਣੂਗਾ, ਐਨ ਕ੍ਰਿਸਪੀ। ਤੇ ਆਪਾਂ ਬਣਾਇਆ ਆ ਦੇਸੀ ਘੀ ਨਾ, ਸੌਰੀ, ਪਰੌਂਠਾ ਦੇਸੀ ਘੀ ਵਾਲਾ ਲੱਛਾ ਪਰੌਂਠਾ। ਇਹਨੂੰ ਆਪਾਂ ਹੁਣ ਭਿੰਡੀਆਂ ਨਾਲ ਖਾਵਾਂਗੇ। ਜੇ ਨਹੀਂ ਕਿਸੇ ਨੂੰ ਆਇਆ ਤਾਂ ਦੁਬਾਰਾ ਪੁੱਛ ਲਿਓ, ਫਿਰ ਦੁਬਾਰਾ ਮੈਂ ਅਗਲੀ ਵੀਡੀਓ 'ਚ ਦੱਸ ਦੂੰਗੀ। ਤੇ ਕੱਲ੍ਹ ਨੂੰ ਸੋਚਿਆ ਹੈ ਵੀ ਨਾ ਪਰਸੋਂ ਨੂੰ, ਹਾਂ ਪਰਸੋਂ ਨੂੰ, ਪਰਸੋਂ ਵਾਲੀ ਵੀਡੀਓ 'ਚ ਆਪਾਂ ਲਾਈਵ ਆਵਾਂਗੇ ਨਾ। ਯੂ ਵੀ ਇੱਧਰ ਨੂੰ ਕਰ। ਪਰਸੋਂ ਵਾਲੀ ਵੀਡੀਓ 'ਚ ਨਾ
ਪਰਸੋਂ ਨੂੰ ਛੁੱਟੀ ਵੀ ਆ ਮੈਨੂੰ।
ਛੁੱਟੀ ਹੈ ਬੁੱਧਵਾਰ ਨੂੰ, ਬੁੱਧਵਾਰ ਨੂੰ ਅਸੀਂ ਲਾਈਵ ਆਵਾਂਗੇ। ਲਾਈਵ ਕਿੰਨੇ ਵਜੇ ਆਉਣਾ ਹੈ?
ਆਪਾਂ ਸਵੇਰੇ ਆ ਜਾਂਗੇ, ਮੈਂ ਸਵੇਰੇ।
10 ਵਜੇ ਲਾਈਵ ਵੀਡੀਓ ਬਣਾਵਾਂਗੇ 10 ਵਜੇ ਲਾਈਵ।
ਹਾਂ, ਸਵੇਰੇ 10 ਵਜੇ। ਡੇਟ ਤਾਂ ਦੱਸ ਦੋ ਜਿੱਦਣ ਆਹ ਵੀਡੀਓ।
ਬੁੱਧਵਾਰ ਬਸ।
ਬੁੱਧਵਾਰ ਠੀਕ ਆ।
ਅੱਜ ਕਿਆ ਦਿਨ ਅੱਜ?
ਅੱਜ 29 ਤਰੀਕ ਆ।
ਨਹੀਂ, ਤਰੀਕ ਨਹੀਂ ਮੈਂ ਪੁੱਛਿਆ।
ਅੱਜ
1 ਤਰੀਕ ਨੂੰ ਲਾਈਵ ਆਵਾਂਗੇ ਸਵੇਰੇ 10 ਵਜੇ, ਜ਼ਰੂਰ ਦੇਖਿਓ ਸਾਰੇ। ਚਲੋ ਜੀ, ਆਪਣਾ ਇੱਧਰ ਇਹ ਆਪਣਾ ਬਣ ਗਿਆ ਪਰੌਂਠਾ ਤੇ ਆਪਾਂ ਹੁਣ
1 ਮਈ, 1 ਮਈ।
ਪਲੇਟ ਲੈਂਦੇ ਆ, ਪਰੌਂਠਾ ਧਰਦੇ ਆ। ਆ ਲਓ ਜੀ, ਆਪਾਂ ਆਪਣੇ ਦੋ ਪਰੌਂਠੇ ਧਰ ਲਏ, ਲੱਛਾ ਪਰੌਂਠਾ, ਸੌਰੀ ਰੋਟੀਆਂ ਨਾ ਢੱਕਦਾ। ਤੇ ਹੁਣ ਐ ਨਾ ਸੋਚਿਓ ਵੀ ਰੋਟੀਆਂ ਧਰ ਲਈਆਂ, ਹੁਣ ਰੋਟੀ ਖਾ ਰਹੇ ਆ। ਰਸੋਈ ਮੈਂ ਸਾਰੀ ਸਾਫ਼ ਕਰੂੰਗੀ, ਕਲੀਨ ਕਰੂੰਗੀ ਰਸੋਈ ਤਾਂ ਮੈਂ ਚੱਕਾ ਚੱਕ ਕਰ ਦਿੰਦੀ ਆ ਬਾਅਦ ਚ। ਇੱਧਰ ਆਈ ਹੋਈ ਤੂੰ, ਹੁਣ ਤੂੰ ਪਿੱਛੇ ਪਿੱਛੇ ਜਾ ਰਿਹਾ, ਨੇੜੇ ਆ। ਲਓ ਜੀ, ਇੱਧਰ ਹੈਗੀ ਆਪਣੀ ਭਿੰਡੀਆਂ ਤੇ ਆਹ ਲਓ ਜੀ ਆਪਣਾ ਭਿੰਡੀਆਂ ਦੀ ਸਬਜ਼ੀ ਲਈ ਧਾਰ। ਇੱਧਰ ਆ ਸਾਹਮਣੇ ਦਿਖਾ ਰਹੀ ਹਾਂ ਤੁਹਾਨੂੰ ਲੱਛਾ ਪਰੌਂਠਾ।
ਲਓ ਜੀ।
ਸਵੇਰੇ ਮੈਂ ਯੋਗਾ ਕਰਕੇ ਹਟੀ ਹਾਂ, ਹੁਣ ਮੈਂ ਦੇਖੋ ਹਾਲ ਦੇਖ ਲਓ ਮੇਰੇ। ਦਹੀਂ ਮੈਂ ਹਜੇ ਪਾਇਆ ਨਹੀਂ, ਦਹੀਂ ਮੈਂ ਹਜੇ ਪਾਉਣਾ ਏ। ਬਹੁਤ ਸਵਾਦ। ਮੈਂ ਤਾਂ ਹੀ ਕਹਿ ਰਹੀ, ਲੱਛੇ ਪਰੌਂਠੇ ਨਾਲ ਕੋਈ ਵੀ ਸਬਜ਼ੀ ਖਾਓ, ਬੜੀ ਟੇਸਟੀ ਲੱਗਦੀ ਆ। ਮੈਂ ਹੁਣ ਅੰਦਰ ਜਾ ਕੇ ਰੋਟੀ ਖਾਣੀ ਆ, ਦਹੀਂ ਵੀ ਪਾ ਲੈਣੀ ਆ। ਤੇ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਊਗਾ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਪਲੀਜ਼। ਤੇ ਹੁਣ ਮਿਲਦੇ ਆ ਤੁਹਾਨੂੰ ਅਗਲੇ ਵਧੀਆ ਜਿਹੇ ਵਲੌਗ 'ਚ। ਤੇ ਜਾਂਦੇ ਜਾਂਦੇ ਫਿਰ 1 ਤਰੀਕ ਨੂੰ ਅਸੀਂ ਸਵੇਰੇ 10 ਵਜੇ ਲਾਈਵ ਆਣਾ ਹੈ, ਪਲੀਜ਼ ਵੀਡੀਓ ਦੇਖ ਲਿਓ ਨਾ, ਸੌਰੀ ਲਾਈਵ 'ਚ ਆ ਜਿਓ।